ਕੀ ਜਾਣੇ ਕਿੱਥੇ ਫੱਕਰ ਵੈਰਾਜ ਦੇ।
ਵਾਹਿਗੁਰੂ।
ਦੁਨੀਆ ਕੀ ਜਾਣੇ ਕਿੱਥੇ ਫੱਕਰ ਵੈਰਾਜ ਦੇ।
ਦੁਨੀਆ ਕੀ ਜਾਣੇ ਜਿੱਥੇ ਫੱਕਰ ਵਿਰਾਜਦੇ, ਦੁਨੀਆ ਕੀ ਜਾਣੇ ਜਿੱਥੇ ਫੱਕਰ ਵਿਰਾਜਦੇ।
ਇਹ ਦੁਨੀਆ ਕੀ ਜਾਣੇ ਸਾਧੂ ਸੁੱਤੇ ਆ ਕੇ ਜਾਗਦੇ। ਦੁਨੀਆ ਕੀ ਜਾਣੇ ਸਾਧੂ ਸੁੱਤੇ ਆ ਕੇ ਜਾਗਦੇ।
ਦੁਨੀਆ ਕੀ ਜਾਣੇ ਸਾਧੂ ਸੁੱਤੇ ਆ ਕੇ ਜਾਗਦੇ। ਦੁਨੀਆ ਕੀ ਜਾਣੇ ਸਾਧੂ ਸੁੱਤੇ ਆ ਕੇ ਜਾਗਦੇ।
ਦੁਨੀਆ ਕੀ ਜਾਣੇ ਕਿੱਥੇ ਫੱਕਰ ਵੈਰਾਜ ਦੇ। ਦੁਨੀਆ ਕੀ ਜਾਣੇ ਕਿੱਥੇ ਫੱਕਰ ਵੈਰਾਜ ਦੇ।
ਦੁਨੀਆ ਕੀ ਜਾਣੇ ਜਿੱਥੇ ਫੱਕਰ ਵਿਰਾਜਦੇ, ਦੁਨੀਆ ਕੀ ਜਾਣੇ ਜਿੱਥੇ ਫੱਕਰ ਵਿਰਾਜਦੇ।
ਜਿਹਦੀ ਲੱਗੀ ਐ ਪ੍ਰੀਤੀ ਨਾਲ ਗੁਰਾਂ ਦੇ, ਉਹ ਸਾਰੀ ਸਾਰੀ ਰਾਤ ਜਾਗਦੇ।
ਆਹਾ।
ਜਿਹਦੀ ਲੱਗੀ ਐ ਪ੍ਰੀਤੀ ਨਾਲ ਗੁਰਾਂ ਦੇ, ਉਹ ਸਾਰੀ ਸਾਰੀ ਰਾਤ ਜਾਗਦੇ।
ਜਿਹਦੀ ਲੱਗੀ ਐ ਪ੍ਰੀਤੀ ਨਾਲ ਗੁਰਾਂ ਦੇ, ਉਹ ਸਾਰੀ ਸਾਰੀ ਰਾਤ ਜਾਗਦੇ। ਜਿਹਦੀ ਲੱਗੀ ਐ ਪ੍ਰੀਤੀ ਨਾਲ ਗੁਰਾਂ ਦੇ, ਉਹ ਸਾਰੀ ਸਾਰੀ ਰਾਤ ਜਾਗਦੇ।
ਜਾਗਦੇ। ਬਈ ਦੁਨੀਆ ਕੀ ਜਾਣੇ ਕਿੱਥੇ ਫੱਕਰ ਬਿਰਾਜਦੇ। ਦੁਨੀਆ ਕੀ ਜਾਣੇ ਸਾਧੂ ਸੁੱਤੇ ਆ ਕੇ ਜਾਗਦੇ। ਫਿਰ ਜਿਹਦੀ ਲੱਗੀ ਐ ਪ੍ਰੀਤੀ ਨਾਲ ਅੱਲਾ ਦੇ, ਉਹਨਾਂ ਨੂੰ ਨੀਂਦ ਕਿੱਥੇ ਆਉਂਦੀ ਹੈ? ਮਹਾਪੁਰਸ਼ ਰੱਬ ਦੇ ਪਿਆਰੇ, ਉਹ ਪਰਮੇਸ਼ਰ ਪਿਆਰਿਓ ਪਹਿਲਾਂ ਐਸੀ ਮਾਂ ਦੀ ਖੋਜ ਕਰਦਾ ਬਈ ਕਿਹੜੀ ਮਾਂ ਹੋਵੇ ਐਸੀ ਭਾਗਾਂ ਵਾਲੀ ਜਿਹਦੀ ਕੁੱਖ ਰਾਹੀਂ ਦੁਨੀਆ ਨੂੰ ਤਾਰਨ ਹਾਰੇ ਸੰਤ ਜਨ ਜਾ ਕੇ ਜਨਮ ਲੈ। ਕਿਹੜਾ ਪਿਤਾ ਹੋਵੇ ਐਸਾ ਭਾਗਾਂ ਵਾਲਾ ਜਿਹਦੇ ਘਰ ਸੰਤ ਜਨਾਂ ਦੀ ਰੂਹ ਜਾ ਕੇ ਜਨਮ ਲੈ।
ਵਾਹਿਗੁਰੂ।
ਤੇ ਕਿਹੜਾ ਨਗਰ ਹੋਵੇ ਐਸਾ ਭਾਗਾਂ ਵਾਲਾ, ਕਿਹੜੇ ਨਗਰ ਦੀ ਧਰਤੀ ਹੋਵੇ ਜਿੱਥੇ ਜਾ ਕੇ ਮੇਰਾ ਸੰਤ ਜਨ ਰਵੇ, ਜਿੱਥੇ ਜਾ ਕੇ ਮੇਰਾ ਸੰਤ ਜਨ ਪਰਮੇਸ਼ਰ ਦਾ ਸਿਮਰਨ ਕਰੇ।
ਵਾਹਿਗੁਰੂ।
ਬਾਬਾ ਰਾਮ ਜੀ ਸ਼ਾਹ ਤੁਹਾਡੇ ਨਗਰ ਨੂੰ ਉਹਨਾਂ ਮਹਾਂਪੁਰਸ਼ਾਂ ਨੇ ਭਾਗ ਲਾਏ। ਕਹਿੰਦੇ ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ, ਭਗਤ ਪਿਆਰੇ, ਗੁਰੂ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਕ ਵੇਲੇ ਸੰਗਤ ਵਿੱਚ ਬਿਰਾਜਮਾਨ ਤੇ ਸੰਗਤ ਵਿੱਚ ਇਹ ਗੱਲ ਚੱਲੀ, ਸੁਣਿਓ ਧਿਆਨ ਦੇ ਨਾਲ ਬਈ ਗੁਰੂ ਜੀ ਇਸ ਘੋਰ ਕਲਯੁਗ ਵਿੱਚ ਜੇ ਕੋਈ ਬੰਦਾ ਬਾਣੀ ਪੜ੍ਹਦਾ ਹੈ, ਗੁਰਬਾਣੀ ਤੇ ਭਰੋਸਾ ਕਰਦਾ ਹੈ, ਗੁਰਬਾਣੀ ਤੇ ਵਿਸ਼ਵਾਸ ਕਰਦਾ ਹੈ, ਗੁਰੂ ਜੀ ਉਹਨੂੰ ਕੀ ਫਲ ਮਿਲਦਾ ਹੈ? ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਚਰਨਾਂ 'ਚ ਸੰਗਤ ਨੇ ਬੇਨਤੀ ਕਰੀ, ਗੁਰੂ ਜੀ ਜਿਹੜਾ ਬੰਦਾ ਬਾਣੀ ਤੇ ਭਰੋਸਾ ਕਰਦਾ, ਬਾਣੀ ਪੜ੍ਹਦਾ ਹੈ, ਬਾਣੀ ਸੁਣਦਾ ਹੈ, ਉਹਨੂੰ ਕੀ ਫਲ ਮਿਲਦਾ?
ਵਾਹਿਗੁਰੂ।
ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਜੀ ਸੰਗਤ ਵਿੱਚ ਬਖਸ਼ਿਸ਼ ਕਰਕੇ ਕਹਿਣ ਲੱਗੇ, ਕਹਿੰਦੇ ਉਹ ਪਿਆਰਿਓ, ਇਹ ਗੁਰਬਾਣੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਸੱਚਖੰਡ ਵਿੱਚੋਂ ਇਹ ਜਗਤ ਨੂੰ ਤਾਰਨ ਲਈ ਲੈ ਕੇ ਆਏ, ਇਹ ਬਾਣੀ ਦਾ ਇੱਕ ਇੱਕ ਅੱਖਰ, ਇੱਕ ਇੱਕ ਸ਼ਬਦ, ਇੱਕ ਇੱਕ ਤੁਕ ਸੰਸਾਰੀ ਜੀਵਾਂ ਨੂੰ ਤਾਰਨਹਾਰ, ਪਰ ਸ਼ਰਧਾ ਵਾਲਿਆਂ ਦੇ ਬੇੜੇ ਪਾਰ ਹੋ ਜਾਂਦੇ। ਛੇਵੇਂ ਗੁਰੂ ਪਾਤਸ਼ਾਹ ਸੰਗਤ ਵਿੱਚ ਕਹਿੰਦੇ, ਕਹਿੰਦੇ ਭਾਈ ਤੁਸੀਂ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਹੀ ਲੈ ਲਓ। ਕੋਈ ਵੀ ਬੰਦਾ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜਪਜੀ ਸਾਹਿਬ ਦੀ ਬਾਣੀ ਦਾ ਸ਼ੁੱਧ ਉਚਾਰਨ ਕਰੇ, ਪਰ ਪਾਠ ਕਰਦੇ ਦੇ ਮਨ ਵਿੱਚ ਕੋਈ ਮੰਗ ਨਾ ਹੋਵੇ। ਗੁਰੂ ਜੀ ਕਹਿੰਦੇ ਇਹ ਨਾ ਹੋਵੇ ਬਈ ਸਤਿਗੁਰੂ ਜੀ ਮੈਂ ਇੰਨੇ ਪਾਠ ਰੋਜ਼ ਕਰਦਾ, ਇੰਨੀ ਰੋਜ਼ ਬਾਣੀ ਪੜ੍ਹਦਾ, ਇੰਨਾ ਮੂਲ ਮੰਤਰ ਕਰਦਾ, ਮੈਂ ਸੁਖਮਨੀ ਸਾਹਿਬ ਦਾ ਪਾਠ ਕਰਦਾ, ਵੀ ਮੇਰਾ ਆਹ ਕੰਮ ਬਣ ਜੇ। ਛੇਵੇਂ ਪਾਤਸ਼ਾਹ ਗੁਰੂ ਕਹਿੰਦੇ ਉਹ ਗੁਰੂ ਤਾਂ ਬਿਨਾਂ ਬੋਲਿਆਂ ਤੋਂ ਹੀ ਸਭ ਦੇ ਦਿਲਾਂ ਦੀਆਂ ਜਾਣਦਾ ਹੈ, ਬਿਨ ਬੋਲਿਆ ਸਭ ਕੁਛ ਜਾਣਦਾ। ਕਿਸ ਆਗੇ ਕੀਚੈ ਅਰਦਾਸ।
ਮੀਰੀ ਪੀਰੀ ਦੇ ਮਾਲਕ ਸਤਿਗੁਰੂ ਕਹਿੰਦੇ ਗੁਰੂ ਤਾਂ ਬਿਨਾਂ ਬੋਲਿਆਂ ਤੋਂ ਹੀ ਜਾਣਦਾ। ਬਈ ਪਾਠ ਕਰਦੇ ਕਰਦੇ ਦੇ ਮਨ ਵਿੱਚ ਕੋਈ ਮੰਗ ਨਾ ਹੋਵੇ ਤੇ ਗੁਰੂ ਨਾਨਕ ਆਪਣੇ ਪਿਆਰੇ ਗੁਰਸਿੱਖ ਦਾ ਹਰ ਕਾਰਜ ਫਿਰ ਆਪ ਕਰਦੇ ਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਭਰੇ ਪੰਡਾਲ ਸੰਗਤ ਵਿੱਚੋਂ ਛੇਵੇਂ ਪਾਤਸ਼ਾਹ ਗੁਰੂ ਜੀ ਨੇ ਆਵਾਜ਼ ਦਿੱਤੀ, ਬਈ ਤੁਹਾਡੇ ਸੰਗਤ ਵਿੱਚੋਂ ਕੋਈ ਹੈ ਐਸਾ ਗੁਰਸਿੱਖ ਜਿਹੜਾ ਇੰਨੀ ਸੰਗਤ ਵਿੱਚ ਜਪਜੀ ਸਾਹਿਬ ਦੀ ਬਾਣੀ ਦਾ ਸ਼ੁੱਧ ਪਾਠ ਸੁਣਾਵੇ? ਗੁਰੂ ਜੀ ਕਹਿੰਦੇ ਆਓ ਕੋਈ ਗੁਰੂ ਦਾ ਸਿੱਖ ਬਈ ਇੰਨੀ ਸੰਗਤ ਵਿੱਚ ਜਿਹੜਾ ਸ਼ੁੱਧ ਗੁਰਬਾਣੀ ਪੜ੍ਹੇ ਸ਼ੁੱਧ ਮਨ ਦੇ ਨਾਲ, ਉਹਦੇ ਮਨ ਦੀ ਭਾਵਨਾ ਗੁਰੂ ਪੂਰੀ ਕਰਨਗੇ। ਸੰਗਤ ਵਿੱਚੋਂ ਪਿਆਰਿਓ ਕੋਈ ਨਾ ਉੱਠਿਆ, ਸਭ ਨੀਵੀਂ ਪਾ ਕੇ ਬਹਿ ਗਏ। ਬਈ ਪਾਠ ਕਰਦਿਆਂ ਕਰਦਿਆਂ ਕੋਈ ਨਾ ਕੋਈ ਅੱਖਰ, ਕੋਈ ਨਾ ਕੋਈ ਲਗ ਮਾਤਰ, ਕੋਈ ਸਿਹਾਰੀ ਬਿਹਾਰੀ, ਉਹ ਤਾਂ ਮਾੜਾ ਮੋਟਾ ਤਾਂ ਸੁਭਾਵਿਕ ਹੀ ਰਹਿ ਜਾਂਦਾ। ਕਿਤੇ ਗੁਰੂ ਜੀ ਤੋਂ ਵਰਦਾਨ ਲੈਂਦੇ ਲੈਂਦੇ ਸਰਾਫ ਹੀ ਨਾ ਮਿਲ ਜੇ, ਕੋਈ ਨਾ ਉੱਠੇ। ਛੇਵੇਂ ਪਾਤਸ਼ਾਹ ਗੁਰੂ ਜੀ ਨੇ ਫੇਰ ਆਵਾਜ਼ ਦਿੱਤੀ, ਬਈ ਇੰਨੀ ਸੰਗਤ ਚੋਂ ਕੋਈ ਐਸਾ ਗੁਰੂ ਦਾ ਸਿੱਖ ਨਹੀਂ ਜਿਹੜਾ ਜਪਜੀ ਸਾਹਿਬ ਦੀ ਬਾਣੀ ਦਾ ਸ਼ੁੱਧ ਪਾਠ ਸੁਣਾਵੇ। ਸਾਰੀ ਸੰਗਤ ਵਿੱਚ ਚੁੱਪ ਦਾ ਸਨਾਟਾ ਛਾ ਗਿਆ। ਛੇਵੇਂ ਪਾਤਸ਼ਾਹ ਗੁਰੂ ਜੀ ਨੇ ਤੀਜੀ ਆਵਾਜ਼ ਦਿੱਤੀ, ਬਈ ਕੋਈ ਤਾਂ ਗੁਰਸਿੱਖ ਆਓ, ਜਪਜੀ ਸਾਹਿਬ ਦੀ ਬਾਣੀ ਦਾ ਸ਼ੁੱਧ ਪਾਠ ਸੁਣਾਓ, ਗੁਰੂ ਨਾਨਕ ਦੇ ਘਰੋਂ ਉਹਦੀ ਭਾਵਨਾ, ਉਹਦੀ ਸ਼ਰਧਾ ਪੂਰੀ ਹੋਵੇ। ਇੱਕ ਗੁਰਸਿੱਖ ਉੱਠਿਆ ਹੱਥ ਜੋੜ ਕੇ, ਜਿਹਦਾ ਇਤਿਹਾਸ ਵਿੱਚ ਨਾਂ ਆਉਂਦਾ ਭਾਈ ਗੋਪਾਲ ਜੀ, ਹਫਜ਼ਾਬਾਦ ਸ਼ਹਿਰ ਚੋਂ ਗੁਰੂ ਜੀ ਦੇ ਦਰਸ਼ਨਾਂ ਲਈ ਆਏ। ਹੱਥ ਜੋੜ ਕੇ ਛੇਵੇਂ ਗੁਰੂ ਪਾਤਸ਼ਾਹ ਨੂੰ ਕਹਿੰਦਾ, ਗੁਰੂ ਜੀ ਮੇਰੇ ਤੇ ਕਿਰਪਾ ਕਰੋ, ਮੈਂ ਆਪ ਜੀ ਦੇ ਚਰਨਾਂ ਜਪਜੀ ਸਾਹਿਬ ਦੀ ਬਾਣੀ ਦਾ ਇਕਾਗਰ ਬਿਰਤੀ ਕਰਕੇ ਪਾਠ ਸੁਣਾ ਸਕਦਾ।
ਤੇ ਗੁਰੂ ਜੀ ਕਹਿੰਦੇ, ਹਾਂ ਗੁਰਸਿੱਖ ਪਿਆਰਿਆ, ਤੂੰ ਜਪਜੀ ਸਾਹਿਬ ਦੀ ਬਾਣੀ ਦਾ ਸ਼ੁੱਧ ਉਚਾਰਨ ਕਰ, ਗੁਰੂ ਨਾਨਕ ਤੇਰੇ ਮਨ ਦੀ ਭਾਵਨਾ ਪੂਰੀ ਕਰਨਗੇ। ਭਰੇ ਪੰਡਾਲ, ਭਰੀ ਸੰਗਤ ਵਿੱਚ ਭਾਈ ਗੋਪਾਲ ਨੇ ਪਿਆਰਿਓ ਗੁਰਬਾਣੀ ਦਾ ਪਾਠ ਸ਼ੁਰੂ ਕਰ ਲਿਆ। ਸ਼ੁੱਧ ਪਾਠ, ਸ਼ੁੱਧ ਬਿਰਤੀ, ਤੇ ਗੁਰੂ ਜੀ ਦੇ ਨੇਤਰ ਬੰਦ। ਜਿਉਂ-ਜਿਉਂ ਭਾਈ ਗੋਪਾਲ ਜਪਜੀ ਸਾਹਿਬ ਦੀ ਬਾਣੀ ਦਾ ਸ਼ੁੱਧ ਉਚਾਰਨ ਕਰਨ ਲੱਗਿਆ।